ਆਪ ਹੀ ਕਹਿੰਦਾ ਨਹੀਂ, ਵਧੀਆ
ਕਹਿੰਦਾ ਨੌ ਵਜੇ ਤੋਂ ਪਹਿਲਾਂ ਪਹਿਲਾਂ ਬਾਈ ਫੋਨ ਕਰ ਲਿਆ, ਉਸ ਤੋਂ ਬਾਅਦ ਕੋਈ ਵਾਸਤੇ ਨਹੀਂ ਰਹੂਗੀ ਕਹਿੰਦਾ।
ਸਹੀ ਆ। ਨਹੀਂ ਫਿਰ ਯਾਰ ਇਸ ਗੱਲੋਂ।
ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਸਾਡਾ ਇੱਕ ਭਰਾ ਸੰਗਰੂਰ ਤੋਂ ਆ ਬਾਈ ਜੀ, ਤੇ ਉਹ ਏਮਜ ਦੇ ਵਿੱਚ ਦਾਖਲ ਆ, ਉਹਨੂੰ ਬਲੱਡ ਦੀ ਲੋੜ ਆ, ਤੇ ਆ ਅਸੀਂ ਸਾਰੇ ਭਰਾ ਉਹਨਾਂ ਨੂੰ ਬਲੱਡ ਦੇਣ ਵਾਸਤੇ ਚੱਲੇ ਆ ਜੀ। ਤੇ ਸਾਰੇ ਜਿਹੜੇ ਵੀਰੀ ਮੇਰੇ ਵੀਰ ਨਾਲ ਚੱਲੇ ਆ, ਮੇਰੇ ਭਰਾ, ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਇਸੇ ਤਰ੍ਹਾਂ ਬਾਈ ਜੀ ਆਪਣੇ ਇੱਕ ਦੂਜੇ ਭਰਾ ਦੀ ਹੈਲਪ ਕਰਦੇ ਰਿਹਾ ਕਰੋ, ਤੇ ਸਮਾਜ ਦੇ ਵਿੱਚ ਬਹੁਤ ਵੀ ਬਲੱਡ ਦਾਨ ਦਾ ਬਹੁਤ ਮਹਾਨ ਦਾਨ ਗਿਣਿਆ ਗਿਆ ਹੈਗਾ, ਤੇ ਆਪਾਂ ਆਪਣੇ ਡਰਾਈਵਰ ਭਰਾ ਨੂੰ ਹੈਲਪ ਕਰਨੀ ਆ, ਪੈਸਿਆਂ ਵੱਲੋਂ ਵੀ ਤੇ ਬਲੱਡ ਵੱਲੋਂ ਵੀ, ਠੀਕ ਹੈ ਜੀ।
ਤਿੰਨ ਭਰਾ ਸਾਡੇ ਡੱਬ ਵਾਲੀ ਤੋਂ ਨਾਲ ਚੱਲੇ।
ਤੇ ਤਿੰਨ ਸਾਡੇ ਭਰਾ ਡੱਬ ਵਾਲੀ ਤੋਂ ਮੁੰਡੇ ਡਰਾਈਵਰ ਹੈਗੇ ਆ ਜੀ, ਉਹ ਨਾਲ ਚੱਲੇ ਆ, ਤੇ ਬਾਕੀ ਅਸੀਂ ਮਲੋਟ ਤੋਂ ਚੱਲੇ ਆ ਬਾਈ ਜੀ ਦੀ ਹੈਲਪ ਕਰਨ ਵਾਸਤੇ। ਤੇ ਸਾਰੇ ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।